ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਆਸਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਦਾਰ ਬਲਜੀਤ ਸਿੰਘ ਹੋਣਾ ਕੋਲ ਦੋਸਤੋ ਅੱਜ ਆਪਣੀ ਵਿਜ਼ਿਟ ਆ। ਇਹ ਵੀਡੀਓ ਬਣਾਉਣ ਦਾ ਇੱਕੋ ਇੱਕ ਮਕਸਦ ਆ ਦੋਸਤੋ, ਇੱਕ ਵੀਰ ਝੋਟੀ ਸੇਲ ਕਰਦਾ ਪਿਆ, ਦੂਜੇ ਸੂਬੇ ਦੇ ਵਿੱਚ ਝੋਟੀ ਆ। ਸੋ ਪਹਿਲੇ ਸੂਬੇ ਦਾ ਮਿਲਕ ਰਿਕਾਰਡ ਤੁਹਾਨੂੰ ਮਿਲ ਜਾਊਗਾ। ਸੋ ਫੁੱਲ ਵੱਡੇ ਕੱਦ ਬੁੱਤ ਦੇ ਵਿੱਚ ਇੱਕ ਝੋਟੀ ਦਿਖਾਵਾਂਗੇ। ਬਾਕੀ ਪਿੱਛੋਂ ਦੋਸਤੋ ਜੰਪਲ ਕਿੱਥੋਂ ਦੀ ਆ, ਕਿੱਥੋਂ ਦੀ ਜੰਮੀ ਪਲੀ ਆ, ਉਹ ਵੀ ਡਿਟੇਲ ਤੁਹਾਨੂੰ ਮਿਲ ਜੂਗੀ। ਇਧਰ ਇੱਕ ਪਾਸੇ ਤੁਸੀਂ ਦੇਖ ਰਹੇ ਦੋਸਤੋ, ਬਿਲਕੁਲ ਘਰ ਦਾ ਘਰੇਲੂ ਮਾਲ ਆ ਤੇ ਡੇਅਰੀ ਦਾ ਕੰਮ ਆ ਵੀਰ ਦਾ, ਠੀਕ ਹੈ ਜੀ। ਤੇ ਸ਼ਹਿਰ ਬਾਅਦ ਵਿੱਚ ਜਿਹੜਾ ਦੋਸਤੋ ਦੁੱਧ ਲੱਗਾ ਹੋਇਆ, ਠੀਕ ਹੈ ਜੀ। ਤੇ ਪੱਟੀ ਸ਼ਹਿਰ ਦੇ ਬਿਲਕੁਲ ਨਾਲ ਪਿੰਡ ਆਸਲਾ ਦੋਸਤੋ, ਦਾਣਾ ਮੰਡੀ ਦੇ ਨਾਲ ਬਿਲਕੁਲ ਆਸਲ ਆ, ਬਿਜਲੀ ਘਰ ਬਿਲਕੁਲ ਨਜ਼ਦੀਕ ਆ। ਸੋ ਬਾਕੀ ਕੋਈ ਵੀਰ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ, ਭੱਗੂਪੁਰ ਪਿੰਡ ਬਿਲਕੁਲ ਲਾਗੇ ਆ। ਅੱਜ 6 ਮਈ ਨੂੰ ਆਪਾਂ ਇਹ ਕਵਰੇਜ ਕਰ ਰਹੇ ਹਾਂ ਦੋਸਤੋ, ਸਮਾਂ ਕੋਈ ਦੁਪਹਿਰ ਦੇ 12:30 ਪੌਣੇ 1 ਦਾ ਹੈਗਾ। ਡਿਟੇਲ ਆਪਾਂ ਵੀਰ ਬਲਜੀਤ ਸਿੰਘ ਤੋਂ ਲੈ ਕੇ ਪੂਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇੱਕ ਮੱਝ, ਇੱਕ ਝੋਟੀ ਵੀਰ ਸੇਲ ਕਰਦਾ। ਸਭ ਤੋਂ ਪਹਿਲਾਂ ਵੀਰ ਬਲਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਜਿੰਨੇ ਵੀ ਚੈਨਲ ਨੂੰ ਵੇਖ ਰਹੇ ਮੇਰੇ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪ੍ਰੇਮ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਅੱਛਾ ਵੀਰ ਬਲਜੀਤ ਸਿੰਘ, ਜਿੱਦਾਂ ਆਪਾਂ ਆਪਣੇ ਭੈਣ ਭਰਾਵਾਂ ਸੱਜਣਾਂ ਨੂੰ ਦੱਸਿਆ ਵੀ ਆਪਣਾ ਬਿਲਕੁਲ ਜਿਹੜਾ ਘਰ ਦਾ ਇਹ ਮਾਲ, ਜਿੰਨੇ ਵੀ ਪਸ਼ੂ ਆਪਾਂ ਰੱਖੇ ਹੋਏ ਆ, ਬਿਲਕੁਲ ਡੇਅਰੀ ਵਾਸਤੇ ਹੀ ਆਪਣੇ।
ਹਾਂਜੀ ਹਾਂਜੀ, ਡੇਅਰੀ ਵਾਸਤੇ ਜੀ ਭਾਜੀ।
ਠੀਕ ਹੈ ਜੀ, ਕੋਈ ਲਿਆ ਕੇ ਮਤਲਬ ਕੋਈ ਸੇਲ ਪਰਚੇਜ਼ ਦਾ ਕੰਮ ਨਹੀਂ ਹੈਗਾ ਆਪਣਾ।
ਨਹੀਂ ਭਾਜੀ, ਕੋਈ ਸੇਲ ਪਰਚੇਜ ਦਾ ਨਹੀਂ ਕਰਦੇ ਆਪਾਂ।
ਠੀਕ ਹੈ ਜੀ। ਤੇ ਜਿਹੜੀ ਅੱਜ ਵੀਰ ਇੱਕ ਆਪਾਂ ਝੋਟੀ ਆ ਸੇਲ ਕਰਦੇ ਪਏ ਆ, ਇਹਦੀ ਡਿਟੇਲ ਕਰੀਏ ਸਾਂਝੀ।
ਹਾਂਜੀ ਹਾਂਜੀ,
ਇਹ ਝੋਟੀ ਆਪਾਂ ਅੱਜ ਸੇਲ ਕਰਨੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਕੀ ਰਿਕਾਰਡ ਆ, ਕੀ ਡਿਟੇਲ ਆ, ਸੂਆ ਕਿੰਨਵਾਂ ਸੂ ਰਹੀ ਅੱਗੇ?
ਭਾਜੀ ਪਿਛਲੇ ਸੂਏ ਆਪਾਂ ਲਿਆਂਦੀ ਸੀਗੀ ਤੇ ਇਹ ਹਰਿਆਣੇ ਦੀ ਝੋਟੀ ਆ ਤੇ ਇਸ ਤੇ ਆਪਾਂ ਕਿਸੇ ਸੱਜਣ ਬੇਲੀ ਤੋਂ ਲਈ ਸੀ ਤੇ ਇਹ 15 ਪਲੱਸ ਆਪਾਂ ਇਹ ਥੱਲੋਂ ਦੁੱਧ ਚੋਇਆ ਵਾ।
ਠੀਕ ਹੈ ਜੀ।
ਐਰਕੀ ਦੂਜੇ ਸੂਏ ਸੂਣਾ ਵਾ ਤੇ ਐਰਕੀ ਮਾਲਕ ਦੀ ਕਿਰਪਾ ਨਾਲ 15 ਤੋਂ ਤਾਂ ਹੀ ਜਾਏਗੀ, 20 ਦੇ ਲਗਭਗ ਦੁੱਧ ਦੇਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਅੱਛਾ ਵੀਰ ਬਲਜੀਤ ਸਿੰਘ, ਜਿੱਦਾਂ ਕੱਦ ਕਾਠ ਕਾਫੀ ਬਹੁਤ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ, ਕੋਈ ਮਦਰ ਦਾ ਰਿਕਾਰਡ ਵੀ ਇਹਦਾ ਪੁੱਛਿਆ ਸੀ ਜਿੱਥੋਂ ਲੈ ਕੇ ਆਂਦੀ ਆਪਾਂ?
ਹਾਂਜੀ ਹਾਂਜੀ ਹਾਂਜੀ। ਨਹੀਂ ਭਾਜੀ, ਉਹ ਨਹੀਂ ਆਪਾਂ ਪੁੱਛਿਆ, ਝੂਠ ਨਹੀਂ ਮਾਰਨਾ, ਉਹ ਨਹੀਂ ਆਪਾਂ ਪੁੱਛਿਆ।
ਠੀਕ ਹੈ ਜੀ, ਠੀਕ ਹੈ। ਇਹਦਾ ਜਿਹੜਾ ਤੁਸੀਂ ਪਹਿਲੇ ਸੂਏ 15 ਲੀਟਰ ਚੋਇਆ ਆਪਣੇ ਹੱਥੀਂ।
ਹਾਂਜੀ ਹਾਂਜੀ।
ਅੱਛਾ, ਸੂਣ ਦੇ ਜੇਕਰ ਆਪਾਂ ਦਿਨਾਂ ਦੀ ਗੱਲ ਕਰ ਲਈਏ, ਸਮਾਂ ਕਿੰਨਾ ਕੁ ਬਾਕੀ ਹੈ ਜੀ?
ਇਹਦੇ ਸੰਗਰਾਂਦ ਵਾਲੇ ਦਿਨ ਦਿਨ ਪੂਰੇ ਹੋਣੇ ਆ ਜੀ। ਸਾਉਣ ਦੀ ਸੰਗਰਾਂਦ ਨੂੰ ਇਹ ਨਵੇਂ ਦੁੱਧ ਹੋਈ ਆ ਤੇ ਇਹ ਸੰਗਰਾਂਦ ਨੂੰ, ਜੇਠ ਦੀ ਸੰਗਰਾਂਦ ਨੂੰ ਇਹ ਦਿਨ ਪੂਰੇ ਹੋਣੇ ਆ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਉੱਤੇ ਵੀ 2-4 ਦਿਨ ਉੱਤੇ ਵੀ ਐਨੀਮਲ ਲੈ ਕੇ ਜਾ ਸਕਦਾ।
ਉੱਤੇ 2 ਲੈ ਜੇ, 4 ਲੈ ਜੇ, ਹਫਤਾ ਲੈ ਜੇ, ਇਹ ਮਾਲਕ ਦੇ ਰੰਗ ਆ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, 7 ਕੁ ਦਿਨ ਆਈਡੀਆ ਹਜੇ ਸਮਾਂ ਬਾਕੀ ਆ, ਦਿਨ ਪੂਰੇ ਹੋਣ ਦੇ ਵਿੱਚ 7 ਕੁ ਦਿਨ ਪਏ ਆ।
ਹਾਂਜੀ ਹਾਂਜੀ।
ਬਾਕੀ ਕੱਦ ਇੱਕ ਵਾਰੀ ਤੁਹਾਨੂੰ ਥੋੜਾ ਨੇੜੇ ਵੀ ਦਿਖਾਵਾਂਗੇ, ਦੂਰੋਂ ਵੀ ਦਿਖਾਵਾਂਗੇ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਹੈ ਜੀ।
ਕੱਦ ਬਹੁਤ ਤਗੜਾ ਜੀ, ਕੱਦ ਵੱਲੋਂ ਤਾਂ ਗੱਲਾਂ ਪਰੇ ਆ।
ਬਾਕੀ ਥਣ ਥੁਣ ਦੀ ਤੁਸੀਂ ਆ ਕੁਆਲਿਟੀ ਵੇਖੋ, ਵਿਰਲ ਵਿੱਥ ਕਾਫੀ ਸੋਹਣੀ ਆ ਆਪਸੀ ਥਣਾਂ ਦੀ, ਲੰਬੇ ਥਣ ਆ, ਠੀਕ ਹੈ ਜੀ, ਮੁੱਠੀ ਮੁੱਠੀ ਥਣ।
ਚੋਣ ਚਾਣ ਬੜੀ ਆ ਜੀ, ਚੋਣ ਤਾਂ ਮੋਘੇ ਵਰਗੀ ਆ, ਉਂਗਲ ਉਂਗਲ ਜਿਹੜੀ ਮੋਟੀ ਧਾਰ ਪੈਂਦੀ ਇਹਦੀ।
ਆਹ ਦੇਖੋ ਜੀ, ਠੀਕ ਹੈ ਜੀ। ਅੱਛਾ, ਅੱਗੇ ਕਿਹੜੇ ਸੀਮਨ ਤੋਂ ਬਣੀ ਆ ਵੀਰੇ?
ਭਾਜੀ, ਇਹ ਸਰਕਾਰੀ ਸੀਮਨ ਸੀਗਾ ਤੇ ਉਹ ਨਾ ਅਸੀਂ ਕੋਈ ਵੇਚਣ ਦੀ ਸਾਡੀ ਵਿਚਾਰ ਨਹੀਂ ਸੀ ਹੈਗੀ, ਅਸੀਂ ਤੇ ਘਰ ਰੱਖੇ ਨਹੀਂ। ਤੇ ਉਹ ਮੁੰਡਾ ਬਾਹਰ ਚਲੇ ਗਿਆ ਵਾ ਤੇ ਹੁਣ ਪਸ਼ੂ ਆ ਜ਼ਿਆਦੇ ਇਕੱਲੇ ਤੋਂ ਸਾਂਭਦੇ ਨਹੀਂਗੇ।
ਹਾਂਜੀ ਹਾਂਜੀ। ਆ ਬਿਲਕੁਲ ਜੀ ਬਿਲਕੁਲ।
ਤੇ ਉਹ ਅਸੀਂ ਕੋਈ ਸਾਂਭ ਕੇ ਨਹੀਂ ਰੱਖਿਆ, ਉਹ ਸਰਕਾਰੀ ਸੀਮਨ ਤੋਂ ਇਹ ਗਾਂ ਨਵੇਂ ਦੁੱਧ।
ਮਤਲਬ ਕਿ ਸਟਰਾ ਆਪਣੇ ਕੋਲ ਹੈ ਨਹੀਂ ਹਜੇ, ਹਨਾ?
ਹਾਂ, ਹਾਂਜੀ ਹਾਂਜੀ, ਐਵੇਂ ਝੂਠ ਮਾਰ ਕੇ ਤੁਹਾਨੂੰ ਐਵੇਂ ਫਲਾਨੇ ਦੀ ਆ, ਫਲਾਨੇ ਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਵੀਰ ਬਲਜੀਤ, ਇੱਧਰਲੇ ਪਾਸਿਓਂ ਹਿਲਾ ਕੇ ਮਾੜਾ ਜਿਹਾ ਇਹਨੂੰ ਕਰਕੇ ਦਿਖਾਈਏ ਇੱਕ ਵਾਰੀ। ਤਾਂ ਦੋਸਤੋ, ਇੱਕ ਵਾਰੀ ਪਿੱਠ ਪੁੜੇ ਤੋਂ ਤੁਹਾਨੂੰ ਦਿਖਾਉਣੇ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ। ਸੋ ਜਿੱਡਾ ਵੀ ਦੋਸਤੋ ਆਪਾਂ ਵੱਡਾ ਕੱਦ ਕਾਠ ਮੰਨ ਸਕਦੇ ਆ, ਓਡਾ ਤੁਸੀਂ ਮੰਨ ਕੇ ਸੌਦਾ ਕਰਿਓ, ਕਿਉਂਕਿ ਹੋ ਸਕਦਾ ਵੀ ਥੋੜਾ ਜਿਹਾ ਕਿਤੇ ਨਾ ਕਿਤੇ ਵੇਖਣ ਦੇ ਵਿੱਚ ਵੀਰਾਂ ਨੇ ਜੱਜਮੈਂਟ ਥੋੜੀ ਜੀ 19 ਵੀ ਲੱਗ ਸਕਦੀ, ਕਿਸੇ ਨੂੰ 21 ਵੀ ਲੱਗ ਸਕਦੀ ਆ, ਪਰ ਦੱਸਣ ਦੇ ਮੁਤਾਬਕ ਜ਼ਰੂਰ ਤੁਸੀਂ ਗੌਰ ਕਰਿਓ। ਫੁੱਲ ਵੱਡੇ ਕੱਦ ਬੁੱਤ ਦੇ ਵਿੱਚ ਆ, ਫੁੱਲ ਵੱਡੀ ਹਾਈਟ, ਸੋਹਣਾ ਕੱਦ ਕਾਠ ਆ, ਜਿੱਡਾ ਵੀ ਆਪਾਂ ਪੂਰਾ ਸਟੈਂਡਰਡ ਸਾਈਜ਼ ਕਹਿ ਸਕਦੇ ਆ ਓਡੀ ਆਪਾਂ ਤੁਹਾਨੂੰ ਬਿਆਨ ਕਰਤੀ। ਗੱਲਬਾਤ ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ, ਸੋਹਣੇ ਸਰੀਰਕ ਢਾਂਚੇ ਦੀ ਆ, ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ, ਰਾਜੀ ਵਜਨਦਾਰ ਫੁੱਲ ਬਟਾ ਫੁੱਲ। ਵੀਰ, ਇੱਕ ਵਾਰੀ ਖੋਲ ਕੇ ਇਹਨੂੰ ਮਾੜਾ ਤੋੜ ਕੇ ਦਿਖਾਈਏ ਸਾਰਿਆਂ ਨੂੰ ਆਪਾਂ। ਲਓ ਜੀ, ਠੀਕ ਆ। ਸੋ ਕਹਿੰਦੀਆਂ ਕਹਾਉਂਦੀਆਂ ਝੋਟੀਆਂ ਦੇ ਵਿੱਚੋਂ ਦੋਸਤੋ ਇਹਦੀ ਤੁਸੀਂ ਗਿਣਤੀ ਕਰ ਸਕਦੇ ਜੇ ਕਿ ਪਸ਼ੂ ਤਾਂ ਹਰ ਰੋਜ਼ ਆਪਾਂ ਵੀ ਦੇਖਦੇ ਆਂ, ਬਾਕੀ ਸਾਰੇ ਭੈਣ ਭਰਾ ਸੱਜਣ ਵੀ ਦੇਖਦੇ ਹੋ, ਪਸ਼ੂ ਲੈ ਕੇ ਵੀ ਆਉਂਦੇ ਨੇ ਵਪਾਰੀ ਵੀਰ, ਪਰ ਇਹ ਝੋਟੀ ਤੁਸੀਂ ਇੱਕ ਵਾਰੀ ਵੇਖ ਕੇ ਜ਼ਰੂਰ ਚੈੱਕ ਕਰੋ, ਸੋਹਣੇ ਕੱਦ ਕਾਠ ਦੇ ਵਿੱਚ, ਮੈਨੂੰ ਲੱਗਦਾ ਵੀ ਬਿਲਕੁਲ ਵੀਰ ਦੇ ਬਰਾਬਰ ਕੱਦ ਕਾਠ ਇਹਦਾ।
ਇਹਨੂੰ ਧਲਿਆਰਾ ਪਾਇਆ ਹੀ ਨਿਗਾਹ ਜਾਪਦਾ। ਤੇ
ਆ ਲਓ,
ਇਹ ਤੇ ਕੋਈ ਵੇਚਣ ਦੀ ਭਾਜੀ ਵਿਚਾਰ ਹੀ ਨਹੀਂ ਸੀ ਹੈਗੀ।
ਹਾਂ
ਇਹ ਤੇ ਹੁਣ ਬੱਚਾ ਬਾਹਰ ਚਲੇ ਗਿਆ ਕਰਕੇ ਇਕੱਲੇ ਤੋਂ ਸਾਂਭਦੇ ਨਹੀਂ ਮੈਂ, ਬੰਦਾ ਕੋਈ ਰਹਿੰਦਾ ਨਹੀਂਗਾ।
ਠੀਕ ਹੈ, ਬਿਲਕੁਲ ਜੀ। ਲਓ ਵੀ ਦੋਸਤੋ, ਵੇਲ ਵੇਖੋ, ਸਪੈਸ਼ਲ ਵੇਲ ਦੀ ਆ, ਸੋਹਣੇ ਸਰੀਰਕ ਢਾਂਚੇ ਦੇ ਵਿੱਚ, ਚੌੜਾ ਪਿੱਠ ਪੁੜਾ ਤੇ ਫੁੱਲ ਬੜਾ ਫੁੱਲ ਹਾਈਟ, ਠੀਕ ਆ ਜੀ। ਸੋ ਵਾਰ-ਵਾਰ ਮੈਂਸ਼ਨ ਮੈਂ ਤਾਂ ਕਰਦਾ ਦੋਸਤੋ ਵੀ ਇਹ ਛੋਟੀ ਜੀ ਝੋਟੀ ਨਹੀਂ ਗੀ, ਸੋ ਫੁੱਲ ਹਾਈਟ ਕੱਦ ਦੀ ਇਹ ਝੋਟੀ ਆ। ਇੱਕ ਉਲਟ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਇਹ ਥਣ ਦਾ ਇੱਕ ਸਾਈਜ਼, ਵਿਰਲ ਵਿੱਥ ਵੇਖ ਕੇ ਚੈੱਕ ਕਰੋ। ਤੇ 7 ਕੁ ਦਿਨ ਹਜੇ ਬਾਕੀ ਇਹਦੇ ਦਿਨ ਪੂਰੇ ਹੋਣ ਦੇ ਵਿੱਚ, ਘੱਟੋ ਘੱਟ ਹੋ ਸਕਦਾ ਵੀ ਜਿਹੜੇ ਹਿਸਾਬ ਨਾਲ ਦੋਸਤੋ ਰਾਜੀ ਆ, ਵਜਨ ਵੁਜਨ ਪੂਰਾ ਝੋਟੀ ਦਾ ਆ, ਛੋਟਾ ਸਿੰਗ ਆ।
ਸਿੰਘ ਸੁੰਗ ਵਿਖਾ ਦਿਓ ਛੋਟਾ ਜੀ।
ਲਓ ਜੀ। ਅੱਛਾ ਭਾਜੀ, ਇਹ ਆਈ ਹਰਿਆਣੇ ਦੇ ਵਿੱਚੋਂ ਸੀ ਹਨਾ?
ਹਾਂਜੀ ਹਾਂਜੀ, ਹਰਿਆਣੇ ਚੋਂ ਲਿਆਂਦੀ ਸੀ ਆਪਣੇ ਕੇ ਸੱਜਣ ਬੇਲੀ ਨੇ, ਤੇ ਮੈਂ ਤੇ ਸ਼ੌਂਕ ਨਾਲ ਲਈ ਸੀ ਉਹ ਤੋਂ ਗਾਂ।
ਅੱਛਾ ਜੀ, ਆਹ
ਉਹ ਇਹ ਮਜਬੂਰੀ ਹੈ ਵੀ ਇਕੱਲੇ ਤੋਂ ਸਾਂਭਦੇ ਨਹੀਂ ਜੀ ਡੰਗਰ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਹਾਂਜੀ, ਆਏ ਨੂੰ ਇੱਕ ਵਾਰੀ ਦੀ ਹੋਰ ਗੇੜਾ ਕਢਾ ਦਈਏ ਜੀ, ਆਹ ਤੋਰ ਦਿਆ ਜੀ। ਹਾਂਜੀ ਠੀਕ ਆ।
ਲਓ ਵੀ ਭਰਾਵੋ, ਜਿਹੜੇ ਵੀਰ ਨੂੰ ਜਚੂਗਾ ਸੌਦਾ, ਰੇਟ ਆਪਾਂ ਵਿੱਚੇ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ, ਠੀਕ ਹੈ। ਜਿਹੜੇ ਵੀਰ ਨੂੰ ਜਚੂ, ਪਸੰਦ ਆਊਗੀ ਝੋਟੀ, ਉਹ ਤੁਸੀਂ ਇੱਕ ਵਾਰੀ ਵੇਖਿਓ ਜ਼ਰੂਰ ਇੱਥੇ ਆਣ ਕੇ, ਠੀਕ ਹੈ ਜੀ। ਪਿੰਡ ਆਸਲ ਬਿਲਕੁਲ ਪੱਟੀ ਸ਼ਹਿਰ ਦੇ ਨਾਲ ਇਹ ਪਿੰਡ ਆਸਲ ਆ ਦੋਸਤੋ, ਭੱਗੂਪੁਰ ਪਿੰਡ ਬਿਲਕੁਲ ਨਾਲ ਲੱਗਦਾ। ਇੱਥੇ ਆਣ ਕੇ ਇੱਕ ਵਾਰੀ ਅੱਖੀ ਕੱਢਿਓ, ਦੇਖਿਓ ਝੋਟੀ ਦਾ ਬਿਲਕੁਲ ਜਿਹੜਾ ਦੋਸਤੋ ਕ੍ਰਿਸ਼ਮਾ, ਕਾਫੀ ਸੋਹਣੀ ਝੋਟੀ ਆ, ਪੂਰੀ ਖਬਰਦਾਰ, ਸੋਹਣੇ ਪਿੱਠ ਪੁੜੇ ਦੇ ਵਿੱਚ। ਤੇ ਮਿਲਕਿੰਗ ਵੀ ਇਸ ਵਾਰ ਚੰਗੀ ਉਮੀਦ ਕੀਤੀ ਜਾਂਦੀ ਆ, ਪਹਿਲੇ ਸੂਏ 15 ਕੁ ਲੀਟਰ ਦੁੱਧ ਚਵਾਇਆ ਇਹਨੇ। ਅੱਛਾ, ਤੇ ਵੀਰ ਇਹਦੀ ਡਿਮਾਂਡ ਕੀ ਰੱਖੀ ਹੈ, ਕੀ ਕਰਦੇ ਜੇ ਮੁੱਲ?
ਮੁੱਲ ਮੰਗਣ ਨੂੰ ਤੇ ਜਿਹੜੀਆਂ ਝੋਟੀਆਂ ਵੀਡੀਓ 'ਚ ਵੇਹਨੇ ਆ ਵੀ ਬੜਾ ਕੁਝ ਮੰਗਦੇ ਆ, ਪਰ ਇਹਦੀ 1.80 ਅਸੀਂ ਮੰਗ ਕਰਦੇ ਆ ਤੇ ਕੋਈ ਮਾਣ ਤਾਨ ਕਰ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ, 1.80 ਦੇ ਵਿੱਚੋਂ ਮਾਣ ਤਾਨ ਕਰੋਗੇ?
ਹਾਂ, ਘੱਟ ਤੋਂ ਘੱਟ 1.70 ਦੀ ਦੇ ਦਿਆਂਗੇ।
ਠੀਕ ਹੈ ਜੀ।
ਹਾਂਜੀ।
ਠੀਕ ਆ। ਲਓ ਵੀ ਦੋਸਤੋ, ਬਾਕੀ ਜਿਹੜੇ ਵੀਰ ਨੇ ਕੋਈ ਚੰਗਾ ਪਸ਼ੂ ਧਨ ਖਰੀਦਣਾ, 1.70 ਦੇ ਵੀਰਾਂ ਦਾ ਵੀ ਆਪਾਂ ਦੇਵਾਂਗੇ। ਤੇ ਬਾਕੀ ਤੁਸੀਂ ਵੇਖ ਹੀ ਰਹੇ ਜੇ ਬਿਲਕੁਲ ਸਾਹਮਣੇ, ਠੀਕ ਆ ਜੀ। ਚੰਗੇ ਚਾਵਾਂ ਲਾਡਾਂ ਦੇ ਨਾਲ ਪਾਲੀ ਆ ਤੇ ਬਾਕੀ ਸੇਵਾ ਜਿਹੜੀ ਝਲਕਾਂ ਮਾਰ ਮਾਰ ਸਾਰੇ ਵੀਰਾਂ ਨੂੰ ਦੇਸੀ ਪੈਣੀ ਆ, ਠੀਕ ਆ। ਤੇ ਕੋਈ ਕਮੀ ਪੇਸ਼ੀ ਨਹੀਂ ਕਿਸੇ ਪਾਸੇ, ਖੁੰਝੀ ਨਹੀਂ ਕਰਮਾਂ ਵਾਲੀ। ਆ ਲਓ ਜੀ। ਠੀਕ ਹੈ ਜੀ। ਅੱਛਾ ਵੀਰ ਬਲਜੀਤ, ਇੱਕ ਆਪਣੇ ਕੰਟੈਕਟ ਨੰਬਰ ਜ਼ਰੂਰ ਸਾਂਝੇ ਕਰ ਦਈਏ।
73554।
ਹਾਂਜੀ।
99732।
ਠੀਕ ਹੈ ਜੀ।
94644 62267।
ਠੀਕ ਹੈ ਜੀ। ਸੋ ਪਸੰਦ ਆਊਗੀ ਝੋਟੀ, ਬਾਕੀ ਜਿਹੜੇ ਵੀਰ ਨੂੰ ਜਚੂਗਾ ਸੌਦਾ ਤੁਸੀਂ ਕਰ ਲਿਓ, ਠੀਕ। ਸੋ ਵਾਰ-ਵਾਰ ਦੋਸਤੋ ਕਹੀਦਾ ਵੀ ਰਕਮ ਵਾਲੀ ਸ਼ੈ ਆ, ਚੰਗਾ ਪਸ਼ੂ ਤੁਹਾਨੂੰ।
ਹਾਂ ਬਿਲਕੁਲ, ਜਿਹਨੇ ਇੰਨੇ ਪੈਸੇ ਲਾਉਣੇ ਆ ਅਗਲਾ ਆਪਦੀ ਤਸੱਲੀ ਕਰਕੇ ਲਵੇ ਜੀ।
ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਦੋਸਤੋ, ਫਿਲਹਾਲ ਇਹ ਆਪਾਂ ਤੁਹਾਨੂੰ ਇੱਕ ਜਿਹੜੀ ਝੋਟੀ ਦਿਖਾਤੀ ਆ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।